गया उधरों सहरे परिवार को खुदकुशी की बॉडी भेज रहे हैं ਜਦ ਕਿ ਅਸੀਂ ਬੜੀ ਮੁਸ਼ਕਲਾਂ ਬੋੜੀ ਮੰਗਾਈ ਆ ਉੱਥੇ ਸੰਸਕਾਰ ਕਰਨ ਲੱਗੇ ਸੀ ਸ੍ਰੀ ਪ੍ਰਵਿੰਦਰ ਮੈਡਮ ਐਂਜਲ ਸਵਾਹ ਵੀ ਉਹ ਮੈਮਰ ਲੈਂਗੁਏਜ ਦੇ 6 ਹਫ਼ਤੇ ਤੋਂ ਉਹਨਾਂ ਨੇ ਉਹਦੇ ਕੇਸ ਲਾ ਕੇ ਸੀ ਆਪਣਾ ਜਰਮਨ ਤੋਂ ਕੇਸ ਲਾ ਕੇ ਤੇ ਬੋਡੀ ਇੱਧਰ ਮਗਵਾਈ ਹੈ। ਤੁਹਾਡਾ ਕੀ ਲੱਗਦਾ? ਮੇਰੇ ਬਰਦਨ ਲਾ ਜੀ ਸਕੇ। ਮੈਂ ਤੂੰ ਗਏ ਸੀ ਵਿਨੇਸ ਤੇ। ਇਹ ਜੀ 2 ਸਾਲ ਪਹਿਲਾਂ ਗਏ ਸੀ ਆਪਣੇ ਬੱਚਿਆਂ ਲੈ ਕੇ ਕਿਉਂਕੋ ਜਨਾਨੀ ਨੇ ਇੱਕ 4 ਸਾਲ ਤੋਂ ਇੱਕ ਪ੍ਰੋਪਗੈਂਡਾ ਦਾ ਚੈਅ ਸੀ ਉਹਨੂੰ ਛੁਟਣਾ ਚਾਹਦੀ ਸੀ ਉਹਨੇ ਆਪਣੇ ਬੱਚੇ ਸੰਦੜੇ ਸੀ ਬਾਪ। ਓਕੇ। ਉਸਨੇ ਘਰ ਨਾਲ ਨੂੰ ਸੱਦ ਕੇ ਉੱਤੇ ਬੱਚਿਆਂ ਨੂੰ ਸੱਦ ਕੇ ਇਹਨੂੰ ਬਲੈਕਮੇਲ ਧਮਕੀ ਬਹੁਤ ਕੀਤਾ ਗਿਆ। ਬਹੁਤ ਜ਼ਿਆਦਾ ਪ੍ਰੈਸ਼ਰ ਕੀਤਾ ਗਿਆ। ਸਾਰੇ ਹੀ ਉਹਦੇ ਗਏ ਸੀ ਕੋ ਮਰਵਾਣੀ ਬਹੁਤ ਬੁਰਾਲ ਕੀਤਾ। ਤੇ ਹੁਣ ਜਦੋਂ ਆਪਾਂ ਬੋਡੀ ਖੋਲ੍ਹੀ ਹੈ ਤੇ ਗਲੇ ਤੇ ਕੱਟ ਦਾ ਸਭ ਦਾ ਦਰਦ ਹੋਇਆ ਉਧਰ ਸੂ ਸਾਈਡ ਦਾ ਹੀ ਹੋਇਆ ਸੀਗਾ ਅਸੀਂ ਪਰ ਅਸੀਂ ਮੈਂ ਆਪਣੀ ਵਾਈਫ ਕੋਲੋਂ ਕਰਾਇਆ ਹੋਇਆ ਜਰਮਨ ਤੋਂ ਵੀਰੀ ਵੈਰੀਫਿਕੇਸ਼ਨ ਕੀਤੀ ਹੈ ਪਰ ਉੱਥੇ ਇਨਵੈਸਟਿਗੇਸ਼ਨ ਚੱਲਦੀ ਪਈ ਹੈ ਹੁਣ ਤੁਸੀਂ ਕੀ ਮੰਗ ਕਰਦੇ ਅਸੀਂ ਇਹੀ ਮੰਗ ਕਰਦੇ ਆਂ ਵੀ ਸਰ ਨੂੰ ਨਿਆਂ ਮਿਲੇ ਸਦਾ ਪੋਸਟਮਾਰਟ ਹੋਵੇ ਤਾਂ ਕਿ ਜਿਹੜਾ ਕੇਸ ਇੱਥੋਂ ਲਾ ਸਕੀ ਤੇ ਉੱਤੇ ਆਨਲਾਈਨ ਚੱਲਦਾ ਪਿਆ ਕੋਣ ਕੋਣ ਆਪਦੀ ਫੈਮਲੀ ਦੇ ਵਿੱਚ ਜਿਹੜੇ ਸਾਜਿਸ਼ ਓਡੀ ਫੈਮਲੀ ਵਿੱਚ ਉਹਦਾ ਭਰਾ ਆ ਜੋ ਜਿਹੜਾ ਟੌਰਚ ਕੀਤਾ ਨਾਂ ਨਹੀਂ ਯਾਦ ਤੇ ਕੋਈ ਭੈਣ ਹੈ ਤੁਸੀਂ ਸਭ ਤੋਂ ਇਨਵੋਲਡ ਜਿਆਦਾ ਸਿਸਟਰ ਹੈ ਉਹੀ ਫੋਨ ਚੱਕਦੀ ਹੈ ਅੰਜੀਤਪੁਰ ਤੇ ਨੰਬਰ 2 ਤੇ ਉਹਦੀ ਵਾਈਫ ਹੈ ਉਹ ਤਾਂ ਆਉ ਉਹਨੂੰ ਅਨਤੀ ਨੇ ਪਹਿਲਾਂ ਪਹਿਲਾਂ ਕਿਹਾ ਜੇਰਾ ਨਤੀਨ ਕੇਸ ਹੈ ਹੇਰੇਂਗਿਆ ਤੇ ਇਹਨੂੰ ਜੇਲ੍ਹ ਹੋਣੀ ਆ ਪਰ ਉਸ ਤੋਂ ਮਾਨੂੰ ਵਕੀਲ ਹਾਇਰ ਕਰਕੇ ਦਿੱਤਾ ਆਪਣੇ ਹੋਰ ਦੋ ਇੱਕ ਦੋ ਰਿਸ਼ਤੇਦਾਰਾਂ ਨਾਲ ਲਾਲ ਕੇ ਵਕੀਲ ਜਾ ਕੇ ਤਾਂ ਮੈਂ ਪੈਂਸ਼ਨ ਲੈ ਮਾਈਨਰ ਕੇਸ ਹੈ ਤੇਰਾ ਸਿਰ ਫੈਮਿਲੀ ਵਾਲਵਸ ਦਾ ਕੇਸ ਹੈ ਉਹ ਜੂਗਾ ਸੈਟ ਹੈ ਹਨਾ ਪਰ ਉਹ ਬੰਦਾ ਮਾਨੂੰ ਪਤਾ ਨਹੀਂ ਬਸ ਹੂਸ ਸਰਕਾਰ ਨਹੀਂ ਸਕਦਾ ਕਿਉਂਕਿ ਰਾਤ ਇੱਕ ਦਿਨ ਪਹਿਲਾਂ ਮੇਰੀ ਗੱਲ ਹੋਈ ਹੈ ਮੈਂ ਕਿਹਾ ਨੀਟੇ ਪੁੱਤ ਨੂੰ ਕਹਿੰਦੀ ਹੈ ਤੇਰੀ ਪੀਆਰ ਅਦਗਰਾਇ ਕਰਨੀ ਹੈ ਤੇਰਾ ਪੀਆਰ ਨਾਕਟਾ ਹੈ ਨਾ ਹਜੇ ਇਹ ਉਹ ਐਜ਼ ਅ ਸਟੂਡੈਂਟ ਹੈ ਇਹ ਵੀ ਐਜ਼ ਅ ਟੂਰਿਸਟ ਗਿਆ ਸੀਗਾ ਪਰ ਮੈਂ ਤਾਂ ਨੀਰੇ ਟੈਨਸ਼ਨ ਲੈ ਆ ਜੇ ਪੀ ਆ ਤੇਰੀ ਦਾ ਦੋ ਵੀ ਕਰਾਂਗਾ ਕਹਿੰਦਾ ਕੋਈ ਜਿੱਦਾ ਜਿੱਦਾ ਤੁਸੀਂ ਕੰਨੀ ਕਰ ਲੋ ਮੈਂ ਕਿ ਪਾਣਾ ਇੰਡੀਆ ਪਰ ਦੂਜੇ ਦਿਨ ਬੰਦੇ ਨੇ ਫੋਨ ਚੱਕਣਾ ਬੰਦ ਕਰਤਾ ਮੈਨੂੰ ਮੇਰੀ ਸਾਲੀ ਦੇ ਭੱਡੀ ਦਾ ਫੋਨ ਆਇਆ ਫਿਰਦਾ ਬਾਤੋਂ ਕਹਿੰਦੀ ਪਾਜੀ ਫੋਨ ਨਹੀਂ ਚੱਕਦੇ ਮੈਂ ਆਪਣਾ ਟਰੱਕ ਲਾ ਦੇਗੀ ਤੇ ਗੱਡੀ ਮੈਂ ਟ੍ਰਾਂਸਪੋਰਟ ਕਰਾਂਗੀ अच्छा तो जो मैं फोन ਕਰ ਸੀ ਵੀ 100 ਵਾਰ ਫੋਨ ਕੀਤਾ ਬੰਦੇ ਫੋਨ ਹੀ ਚੱਕਿਆ ਤੇ ਸ਼ਾਇਦ ਉਹਨਾਂ ਨੂੰ ਪਤਾ ਲੱਗਿਆ ਬੰਦੇ ਸੂਸ਼ਡ ਕੀਤੀ ਪਰ ਆਪਾਂ ਨੂੰ ਹਰਾਨ ਵੀ ਸੂਸ਼ਡ ਕਰ ਨਹੀਂ ਸਕਦਾ ਬੰਦਾ ਪਰ ਅੰਡਰ ਪ੍ਰੈਸ਼ਰ ਬਹੁਤ ਸੀ ਪਰ ਅੱਜ ਪਤਾ ਲੱਗਿਆ ਯਾਰ ਗळा ਕੱਟਿਆ ਹੋਇਆ ਤੇ ਆ ਨਜ਼ਰ ਨਾਈਫ ਤੇ ਲੱਗਾਇਆ ਵੀ ਮਰਡਰ ਆ ਸੇਮ ਬੱਚੇ ਕਿੰਨੇ ਆ ਬੱਚੇ ਦੋ ਆ ਜ ਇੱਕ 13 ਸਾਲ ਦੀ ਕੁੜੀ ਆ ਉਹ ਵੀ ਉਹਨੇ ਆਪਣੇ ਵੱਲ ਕਰ ਲਈ ਤੇ ਇੱਕ 7 ਸਾਲ ਦਾ ਮੁੰਡਾ ਲੜਕਾ ਬੱਤ ਨਹੀਂ ਜੀ ਇਹ ਜਾਂ ਕਤਲ ਹੀ ਕਰਤਾ ਨੇ ਕਰ ਤੇ ਆਣਾ ਉਤਾਈ ਨਹੀਂ ਇਦਵਿੰਦਰ ਗੁਮਾਰ ਭਾਈ ਨਾ ਸਹਰਾ ਆਇਆ ਨਾ ਸਾਸਾ ਨਾ ਸਹਰਾ ਸਾਸ ਕੋਈ ਪਰਿਵਾਰ ਦਾ ਬੰਦਾ ਨਹੀਂ ਹੈ ਮੇਨ ਬੰਦਾ ਸਹਰਾ ਸਾਸ ਇਹ ਪੰਜ ਪੰਜ ਜੀ ਹੈ ਜਿਹੜੇ ਮੇਨ ਇਨਵੋਲਡ ਹੈ ਕਿੰਨੀ ਉਮਰ ਦੀ ਹੈ ਹਾਂਜੀ ਉਮਰ ਕਿੰਨੀ ਸੀ ਉਹ 43 ਸਾਲ ਆਇਆ ਸੀ ਤੇ ਤੁਹਾਡਾ ਕੀ ਨਾਮ ਮੇਰਕਿਸ਼ ਕੁਮਾਰ ਕਿੱਥੇ ਦੇ ਰਾਣਾ ਇਹ ਮੈਂ ਇੱਥੋਂ ਹਰਪੁਰ ਦਾ ਆਪਣੇ ਉਹਦਾ ਜਰਮ ਬਲੋਂਗਰ ਉਹਨੇ ਮੈਨੂੰ ਵੀ 15 ਟੌਰਚਰ ਕੀਤਾ ਹੈ ਕਹਿੰਦਾ ਤੁਹਾਡਾ ਜੀਜਾ ਜਿਹੜਾ ਤੁਹਾਡਾ ਜਵਾਈ ਹੈ ਉਹ ਸਾਡੀਆਂ ਕੁੜੀਆਂ ਨੂੰ ਮਾਰਾ ਬੋਲਦਾ ਤੂੰ ਹੀ ਸਾਡਾ ਭਰਾ ਖਾ ਗਈਆਂ ਤੇ ਕਹਿੰਦਾ ਮਾਰਾ ਨਹੀਂ ਬੋਲਦਾ ਤੁਹਾਨੂੰ ਮੈਂ ਕਹਿ ਨਹੀਂ ਜਬ ਤੂੰ ਵੀ ਮਰ ਜਾ ਉਪਰ ਦਾ ਮੇਨ ਟੋਰਚ ਕਰਾ ਦੇ ਬੰਦਾ 12ਵੇਂ ਕੋਈ ਗੱਲ ਮੈਂ ਕੋਈ ਟੈਨਸ਼ਨ ਨਹੀਂ ਤੁਹਾਨੂੰ ਮੈਂ ਟੋਰਚ ਕਰ ਲੈਣ। ਹੁਣ ਪੁਲਿਸ ਦੀ ਹੈ ਪੁਲਿਸ ਕੀ ਕਾਰਵਾਈ ਕਰ ਰਹੀ ਹੈ। ਪੁਲਿਸ ਕਾਰਵਾਈ ਹੁਣ ਦੇਖੋ ਆਈਏ ਦੇਖੋ ਯਕੀਨ ਦਾ ਜੋ ਕਹਿੰਦੇ ਜੋ ਵੀ ਸਮੂਤਾ ਇਹਦੇ ਹੱਥ ਜੋ ਵੀ ਹੋਗਾ ਲਾਦੇ ਹਿਸਾਬ ਨਾਲ ਹੀ ਕਰਾਂਗੇ ਜਿੰਨਾ ਹੋ ਸਕਦਾ। ਪੋਸਟਮਾਰਟਮ ਜਾਊਗਾ। ਠੀਕ ਹੈ ਬਈ। ਉਸ ਵੇਲੇ ਸਾਨੂੰ ਹੁਣ ਇੱਥੇ ਐਮਸੀ ਫੋਟੋ ਫੋਨ ਆਇਆ ਸੀਗਾ। ਪੇ ਐਦਾਂ ਕਰਕੇ ਸੰਸਕਾਰ ਕਰਨ ਵਾਸਤੇ ਆਏ ਜੋ ਸੰਸਕਾਰ ਚੈੱਕ ਕਰਨ ਲੱਗੇ ਬੋਡੀ ਤੇ ਬੋਡੀ ਦੇ ਨਾਲ ਗਲਦੇ ਕੱਟ ਦੇ ਨਿਸ਼ਾਨ ਸੀਗੇ ਤੇ ਪੇਟ ਤੇ ਨਿਸ਼ਾਨ ਸੀਗੇ। ਬਾਕੀ ਹੁਣ ਅਸੀਂ ਪੋਸਟਮਾਰਟਮ ਕਰ ਕਾਲੂ ਸ਼ਾਂਕਰ ਲਈ ਜੋ ਇਸ ਬਾਕੀ ਚੱਕਰ ਦੇ ਪੋਸਟ ਨੂੰ ਵੋਟ ਨੂੰ ਹਿਸਾਬ ਨਾਲ ਕਾਰਵਾਈ ਕਰਾ ਜਿਹਨਾਂ ਕਿਨਾਂ ਦੇ ਨਾਮ ਲਿਖਾਈ ਜਿੱਤੇ ਛੱਕ ਜਾਰੀ ਕੀਤੀ ਗਈ ਨਾ ਤਾਂ ਹਜੇ ਤਾਂ ਪਹਿਲਾਂ ਪੋਸਟ ਦੇ ਤੇ ਚੈੱਕ ਕਰੀਏ ਜਿਹੜੇ ਵੋਟ ਹਿਸਾਬ ਨਾਲ ਕਰਨਗਾ ਹੋਇਆ इतवार ਬਕੂ ਦਾ ਸਾਰਾ ਜੋ ਵਪਾਰੀ ਹੋਇਆ ਬੋਡੀ ਲੈ ਜਾ ਰਹੇ ਆ ਪੋਸਟੋਂ ਬੋਡੀ ਐ ਪੋਸਟੋਂ ਉੱਥੇ ਜਾ ਰਹੇ ਆ ਜੋ ਸਾਰੋਂ ਸਾਰਾ ਕਾਰਵਾਈ ਹੋਈ ਅੱਜ ਬੜਾ ਦੁੱਖਾਂ ਦਾ ਪਹਾੜ ਟੁੱਪਿਆ ਮੇਰਾ ਬਚਪਨ ਦਾ ਦੋਸਤ ਦਵਿੰਦਰ ਕੁਮਾਰ ਜਿਹੜਾ ਚੰਗੇ ਭੇਖ ਦੀ ਕਾਮ ਨਾਲ ਲੈ ਕੇ ਵਿਦੇਸ਼ ਦੀ ਧਰਤੀ ਆਸਟ੍ਰੇਲੀਆ ਦਾ ਗਿਆ ਸੀ ਆਪਣੀ ਫੈਮਿਲੀ ਸਮੇਤ ਅਸਾਡੇ ਤੇ ਬੜੀ ਮੰਦ ਭਾਗੀ ਖਬਰ ਆ ਕੇ ਉਹਦੀ ਅਚਾਨਕ ਮੌਤ ਦਾ ਸਮਾਚਾਰ ਮਿਲਿਆ ਜਦੋਂ ਅਸੀਂ ਸ਼ਮਸ਼ਾਨਘਾਟ ਲੈ ਕੇ ਆਏ ਉਹਦੀ ਬੋਡੀ ਨੂੰ ਤੇ ਦੇਖਿਆ ਉਹਦੇ ਗਲੇ ਤੇ ਵੀ ਨਿਸ਼ਾਨ ਆ ਵੱਡਣ ਦੇ ਫੇਰ ਤੇ ਵੀ ਚੱਕ ਉਹਦੇ ਨਿਸ਼ਾਨ ਆ ਔਰ ਬੜਾ ਦੁੱਖ ਹੋ ਰਿਹਾ ਕਿ ਮੈਂ ਆਸਟ੍ਰੇਲੀਆ ਵਰਗੇ ਜਿਹੜੇ ਦੇਸ਼ ਦੇ ਅਗਾਂ ਬਦੂ ਮੁਲਕ ਦੇ ਜਿਹੇ ਲੋਕਾਂ ਨੂੰ ਕਹਿੰਦੇ ਕਿ ਸਾਡਾ ਕਾਨੂੰਨੀ ਵਿਵਸਥਾ ਬੜੀ ਠਾਈ ਆ ਉਸ ਮੁਲਕ ਦੇ ਵਿੱਚ ਵੀ ਇਹ ਨਹੀਂ ਦੱਸਿਆ ਗਿਆ ਤੁਹਾਨੂੰ ਇਨਸਾਫ ਦੇਣ ਵਾਸਤੇ ਕਿ ਇਹਦੀ ਮੌਤ ਕਿੱਦਾਂ ਹੋਈ ਆ ਸੋ ਅਸੀਂ ਅੱਜ ਇਸ ਸ਼ਮਸ਼ਾਨਘਾਟ ਦੇ ਘਰ ਦੇ ਖੜੇ ਹੋਗੇ ਆਪਣੀ ਸਰਕਾਰ ਤੋਂ ਆਪਣੇ ਬੋਲਸ ਮੁਝਾ ਰਹੇ ਨੇ ਤੋਂ ਆਪਣੇ ਸਿਸਟਮ ਨੂੰ ਮੰਗਾ ਮੈਂ ਕਿ ਉਹ ਦੁਬਾਰਾ ਪੋਸਟਮਾਰਟਮ ਕਰਕੇ ਔਰ ਇਹਦਾ ਪੋਸਟਮਾਰਟਮ ਕਰਕੇ ਸਾਨੂੰ ਸਹੀ ਦਿੱਤਾ ਦੱਸਦੇ ਜਾਣਗੇ ਇਹਦੀ ਮੌਤ ਕਿੱਦਾਂ ਹੋਈ ਹੈ ਇਹ ਚਾਰ ਭੈਣਾਂ ਦਾ ਇਕੱਲਾ ਭਰਾ ਸੀਗਾ ਮੇਰਾ ਬਚਪਨ ਦਾ ਦੋਸਤ ਸੀਗਾ ਜਿਹੜਾ ਦੁੱਖਾਂ ਦਾ ਪਹਾੜ ਸਾਡੇ ਡੁੱਟਿਆ ਕੱਡੋੜ ਸਾਨੂੰ ਇਨਸਾਫ਼ ਤਾਂ ਮਿਲੇ ਨਾ ਅੱਜ ਤਾਂ ਸਾਨੂੰ ਇਨਸਾਫ਼ ਵੀ ਨਜ਼ਰ ਆ ਰਿਹਾ ਕਿਸੇ ਪਾਸੇ ਉਹ ਸਾਡਾ ਅੰਧਕਾਰ ਹੀ ਹਰ ਪਾਸੇ ਹੈਗਾ ਕਿ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਹੋਇਆ ਕੀ ਆ ਤੇ ਇਨਾ ਨੌਜਵਾਨ ਇਨਾ ਯੰਗ ਇਨਾ ਹਿੰਮਤੀ ਔਰ ਇਨਾ ਹਸਮੁਖ ਜਿਹੜਾ ਚਲਾ ਗਿਆ ਇਸ ਇਲਾਕੇ ਜੋ ਮੈਂ ਸਮਝਦਾ ਇਹਦੀ ਪਰਭਾਈ ਨਹੀਂ ਹੋ ਪਹਿਲਾਂ ਵੀ ਟੋਰਚਰ ਵੇਰੇ ਦੀਆਂ ਤੋਂ ਖਬਰਾਂ ਆਉਂਦੀਆਂ ਸੀ ਘਰੇਲੂ ਝਗੜੇ ਚੱਲਦੇ ਹੁੰਦੇ ਸੀ ਇਹਦੀ ਵਾਈਫ ਦੇ ਨਾਲ ਇਹਦਾ ਪਰ ਇਸ ਲੈਵਲ ਦਾ ਹੋ ਜਾਊਗਾ ਅੱਗੇ ਜਾ ਕੇ ਇਹ ਨਿਕਲ ਸੋਚਿਆ ਸੀਗਾ ਆਪਣੇ ਹੱਥੀਂ ਨੇ ਆਪਣੀ ਵਾਈਫ ਨੂੰ ਬਾਹਰ ਭੇਜਿਆ ਕਿ ਮੈਂ ਚਲੋ ਇੱਕ ਚੰਗੇ ਕੋਲ ਚਲੋ ਵਾਈਫ ਨੂੰ ਸਟੱਡੀ ਬੇਸ ਤੇ ਭੇਜਦਾ ਬੱਚਿਆਂ ਨੂੰ ਸੈੱਟ ਕਰਨਾ ਹਮੇਸ਼ਾ ਮੈਨਾਂ ਇਹ ਗੱਲ ਹੁੰਦੀ ਸੀ ਕਿ ਮੈਂ ਬੱਚਿਆਂ ਦਾ ਭਵਿੱਖ ਬਣਾਉਣਾ ਬੱਚਿਆਂ ਦੇ ਭਵਿੱਖ ਵਾਸਤੇ ਬਾਹਰ ਜਾਣਾ ਭਰਾ ਆਪਣਾ ਬੱਚਿਆਂ ਦਾ ਭਵਿੱਖ ਬਣਾਉਂਦੇ ਬਣਾਉਂਦੇ ਆਪ ਦੁਨੀਆ ਤੋਂ ਚਲਾ ਗਿਆ ਸੋ ਇਹ ਬੜਾ ਮਰਮੰਦ ਭਾਗੀ ਸਾਡੇ ਲਈ ਘਟਨਾ ਮੈਂ ਬਹੁਤ ਦੁੱਖ ਆਜ ਮਨ ਦੇ ਵਿੱਚ